ਦਰਸ਼ਨ ਕੋ ਲੋਚੇ ਸਭ ਕੋਈ, ਪੂਰੈ ਭਾਗ ਪ੍ਰਾਪਤ ਹੋਈ ਰਹਾਉ। ਸਿਆਮ ਸੁੰਦਰ ਤਜ ਨੀਂਦ ਗਵਾਈ, ਮਹਾ ਮੋਹਣੀ ਦੂਤਾ ਲਾਈ। ਪ੍ਰੇਮ ਬਸੋਹਾ ਕਰਤ ਕਸਾਈ, ਨਿਰਦੈ ਜੰਤ ਤਿਸ ਦਇਆ ਨ ਪਾਈ। ਅਣਕ ਜਨਮ ਬੀਤਿਅਨ ਪਰਮਾਈ, ਘਰ ਵਾਸ ਨ ਦੇਵੇ ਦੁਤਰ ਮਾਈ। ਦਿਨ ਰੈਨ ਆਪਣਾ ਕੀਆ ਪਾਈ, ਕਿਸ ਦੋਸ ਨ ਦੀਜੈ ਕਰਤ ਭਵਾਈ। ਸੁਨ ਸਾਜਣ ਸੰਤ ਜਨ ਭਾਈ, ਚਰਨ ਸਰਨ ਨਾਨਕ ਗਤ ਪਾਈ। ਰਾਗ ਸੂਹੀ ਮਹੱਲਾ ਪੰਜਵਾਂ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਭਲੇ ਸੁਹਾਵੀ ਛਾਪਰੀ, ਜਾ ਮੈਂ ਗੁਣ ਗਾਏ। ਕਿਤ ਹੀ ਕਾਮ ਨ ਧੌਲ ਹਰ, ਜਿਤ ਹਰ ਬਿਸਰਾਈ ਰਹਾ। ਅਣਦ ਗਰੀਬੇ ਸਾਧ ਸੰਗ, ਜਿਤ ਪ੍ਰਭ ਚਿਤ ਆਏ। ਜਲ ਜਾਉ ਇਹੋ ਬਡਪਣਾ, ਮਾਇਆ ਲਪਟਾਇ। ਪੀਸਨ ਪੀਸ ਉਡ ਕਾਮਰੀ, ਸੁਖ ਮਨ ਸੰਤੋਖਾਏ। ਐਸੋ ਰਾਜ ਨ ਕਿਤੈ ਕਾਜ, ਜਿਤ ਨਹਿ ਤ੍ਰਿਪਤਾਇ। ਨਗਨ ਫਿਰਤ ਰੰਗ ਏਕ ਕਹੇ, ਉਹ ਸੋਭਾ ਪਾਈ। ਪਾਟ ਪਟੰਬਰ ਬਿਰਥਿਆ, ਜੇਰਾ ਚੋਲ ਬਾਇ। ਸਭ ਕਿਛ ਤੁਮਰੇ ਹਾਥ ਪ੍ਰਭ, ਆਪ ਕਰੇ ਕਰਾਏ।
ਸਾਸ ਸਾਸ ਸਿਮਰਤ ਕਹਾਂ, ਨਾਨਕ ਦਾਨ ਪਾਏ। ਸੂਹੀ ਮਹੱਲਾ ਪੰਜਵਾਂ। ਹਰ ਕਾ ਸੰਤ ਪ੍ਰਾਣ ਤਨ, ਤਿਸ ਕਾ ਪਨਿਹਾਰਾ। ਭਾਈ ਮੀਤ ਸੁਤ ਸਗਲ ਤੇ, ਜੀ ਤੂੰ ਤੇ ਪਿਆਰਾ ਰਹਾਉ। ਕੇਸਾ ਕਾ ਕਰ ਬੀਜਣਾ, ਸੰਤ ਚੋਰ ਟਲਾਵੋ। ਸੀਸ ਨਿਹਾਰੋ ਚਰਨ ਤਲੁ, ਤੂਰ ਮੁਖ ਲਾਵ। ਮਿਸ਼ਟ ਬਚਨ ਬੇਨਤੀ ਕਰੋ, ਦੀਨ ਕੀ ਨਿਆਈ। ਤਜ ਅਭਮਾਨ ਸਰਨੀ ਪਰੋ, ਹਰ ਗੁਣ ਨਿਧ ਪਾਈ। ਅਵਲੋਕਨ ਪੁਨਹ ਪੁਨਹ ਕਰੋ, ਜਨ ਕਾ ਦਰਸਾਰੋ। ਅੰਮ੍ਰਿਤ ਬਾਚਨ ਮੈਂ ਮਨ ਮਹਿ ਸਿੰਚੋ, ਬੰਦੋ ਬਾਰੋ ਬਾਰ। ਚਿਤਵੋ ਮਨ ਆਸਾ ਕਰੋ, ਜਨ ਕੈ ਸੰਗ ਮੰਗੋ। ਨਾਨਕ ਪ੍ਰਭ ਦਇਆ ਕਰ, ਦਾਸ ਚਰਨੀ ਲਾਗੋ। ਸੂਹੀ ਮਹੱਲਾ ਪੰਜਵਾਂ। ਜਿਨ ਮੋਹੀ ਬ੍ਰਹਮੰਡ ਖੰਡ, ਤਾਹੂ ਮੈਂ ਪਾਓ। ਰਾਖ ਲੇਹੋ ਬਿਖੀ ਜੀਉ, ਦੇਹੋ ਆਪਣਾ ਨਾਉ ਰਹਾ। ਜਾਤੇ ਨਾਹੀ ਕੋ ਸੁਖੀ, ਤਾਕੈ ਪਾਛੈ ਜਾਓ। ਛੋੜ ਜਾਹੀ ਜੋ ਸਗਲ ਕੋ, ਫਿਰ ਫਿਰ ਲਪਟਾ। ਕਰੋ ਕਿਰਪਾ ਕਰਨਾ ਪਤੇ, ਤੇਰੇ ਹਰ ਗੁਣ ਗਾਓ। ਨਾਨਕ ਕੀ ਪ੍ਰਭ ਬੀਨਤੀ, ਸਾਧੂ ਸੰਗ ਸਮਾਉ। ਕਰੋ ਕਿਰਪਾ ਕਰਨਾ ਪਤੇ, ਤੇਰੇ ਹਰ ਗੁਣ ਗਾਓ। ਨਾਨਕ ਕੀ ਪ੍ਰਭ ਬੀਨਤੀ, ਸਾਧੂ ਸੰਗ ਸਮਾਉ।
ਨਾਨਕ ਕੀ ਪ੍ਰਭ ਬੀਨਤੀ, ਸਾਧ ਸੰਗ ਸਮਾਉ।